ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੰਮੂ ਕਸ਼ਮੀਰ ਦਾ ਸਫ਼ਰ ਕਰ ਰਿਹਾ ਅਤੇ ਇਹ ਆਪਣੇ ਸਫ਼ਰ ਦੀ ਗਿਆਰ੍ਹਵੀਂ ਵੀਡੀਓ ਆ। ਇਸ ਵਕਤ ਅਸੀਂ ਹਾਂ ਰੰਗਦੁਮ ਪਿੰਡ ਦੇ ਵਿੱਚ ਅਤੇ ਰੰਗਦੁਮ ਪਿੰਡ ਪਦਮ ਤੋਂ ਕਾਰਗਿਲ ਜਾਂਦਿਆਂ ਨੂੰ ਰਾਹ ਦੇ ਵਿੱਚ ਪੈਂਦਾ ਗਾ। ਇਹ ਪਿੰਡ ਫੇਮਸ ਆ ਇੱਥੋਂ ਦੀ ਮੋਨੈਸਟਰੀ ਦੇ ਲਈ, ਜਿਹੜੀ ਕਿ ਤਿੱਬਤੀਅਨ ਬੁੱਧਿਜ਼ਮ ਧਰਮ ਦੇ ਵਿੱਚ ਬਹੁਤ ਵੱਡਾ ਸਥਾਨ ਰੱਖਦੀ ਆ। ਬੁੱਧ ਧਰਮ ਦੇ ਇਸ ਵੱਡੇ ਕੇਂਦਰ ਨੂੰ ਅੱਜ ਤੋਂ ਲਗਭਗ ਦੋ ਸੌ ਸਾਲ ਪਹਿਲਾਂ ਬਣਾਇਆ ਗਿਆ ਸੀ। ਉਸ ਵਕਤ ਇਸ ਖੇਤਰ ਦੇ ਵਿੱਚ ਸਿਬੋਂਗ ਮੁੰਗੁਲ ਨਾਂ ਦੇ ਰਾਜੇ ਦਾ ਰਾਜ ਸੀ। ਕਿਹਾ ਜਾਂਦਾ ਗਾ ਕਿ ਇਹ ਰਾਜਾ ਪਦਮਾ ਸੰਭਾਵਾ ਦੀ ਕੁੱਲ ਦੇ ਨਾਲ ਸੰਬੰਧਿਤ ਸੀ। ਪਦਮਾ ਸੰਭਾਵਾ ਉਹ ਰਿਸ਼ੀ ਜਿਸ ਦੇ ਨਾਂ 'ਤੇ ਪਦਮ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ। ਤਿੱਬਤੀਅਨ ਬੁੱਧਿਜ਼ਮ ਦੇ ਵਿੱਚ ਇਸ ਮੋਨੈਸਟਰੀ ਦਾ ਸਥਾਨ ਬਹੁਤ ਹੀ ਜ਼ਿਆਦਾ ਵੱਡਾ ਹੈ। ਇਸ ਤੋਂ ਬਿਨਾਂ ਇਹ ਮੋਨੈਸਟਰੀ ਗੋਲੋਪਾ ਸੈਕਟ ਅਤੇ ਯੈਲੋ ਹੈਟ ਆਰਡਰ ਸੈਕਟ ਆ ਜੋ ਉਸ ਦੇ ਨਾਲ ਵੀ ਸੰਬੰਧ ਰੱਖਦੀ ਹੈ। ਇਹ ਜਗ੍ਹਾ ਕਲਚਰਲੀ ਜ਼ਾਂਸਕਰ ਵੈਲੀ ਦਾ ਪਾਰਟ ਆ, ਪਰ ਜੋਗਰਾਫਿਕਲੀ ਇਹ ਜਗ੍ਹਾ ਸਰੂ ਵੈਲੀ ਦਾ ਪਾਰਟ ਆ। ਭਾਵ ਕਿ ਇਹ ਜਗ੍ਹਾ ਪੈਂਦੀ ਸਰੂ ਵੈਲੀ ਦੇ ਵਿੱਚ ਆ, ਪਰ ਇੱਥੋਂ ਦਾ ਜੋ ਕਲਚਰ ਆ ਉਹ ਜ਼ਾਂਸਕਰ ਖੇਤਰ ਦੇ ਨਾਲ ਮਿਲਦਾ ਜੁਲਦਾ ਗਾ। ਹਾਂਜੀ ਪ੍ਰੀਤ, ਦੇਖਿਓ। ਇੱਥੇ ਜਿੰਨੇ ਵੀ ਸਾਧੂ ਰਹਿੰਦੇ ਨੇ, ਉਹਨਾਂ ਦਾ ਖਰਚਾ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਕੀਤਾ ਜਾਂਦਾ ਗਾ। ਪਿੰਡਾਂ ਦੇ ਲੋਕ ਇੱਥੇ ਥੋੜ੍ਹੀ ਬਹੁਤੀ ਫਸਲ ਉਗਾਉਂਦੇ ਨੇ ਅਤੇ ਉਹ ਫਸਲ ਨੂੰ ਜਿਸ ਤਰ੍ਹਾਂ ਆਪਣੇ ਪਿੰਡਾਂ ਦੇ ਵਿੱਚ ਗੁਰੂ ਘਰਾਂ ਨੂੰ ਜਾਂ ਮੰਦਰਾਂ ਨੂੰ, ਮਸਜਿਦਾਂ ਨੂੰ ਦਾਨ ਦਿੱਤਾ ਜਾਂਦਾ ਹੈਗਾ, ਉਸੇ ਤਰ੍ਹਾਂ ਇੱਥੇ ਵੀ ਲੋਕਾਂ ਵੱਲੋਂ ਥੋੜ੍ਹਾ ਬਹੁਤਾ ਦਾਨ ਇਸ ਮੋਨੈਸਟਰੀ ਨੂੰ ਦਿੱਤਾ ਜਾਂਦਾ ਹੈਗਾ, ਜਿਸ ਤਰ੍ਹਾਂ ਕਰਕੇ ਇਹ ਮੋਨੈਸਟਰੀ ਦੇ ਵਿੱਚ ਰਹਿੰਦੇ ਲੋਕ ਆਪਣਾ ਪਾਲਣ ਪੋਸ਼ਣ ਕਰਦੇ ਨੇ। ਇਹ ਸਨ ਇਸ ਮੋਨੈਸਟਰੀ ਬਾਰੇ ਕੁਝ ਕੁ ਜ਼ਰੂਰੀ ਗੱਲਾਂ ਅਤੇ ਹੁਣ ਤੁਸੀਂ ਇੰਜੋਏ ਕਰੋ ਇਸ ਦੇ ਵਿਊਜ਼।
ਕੁਛ ਨਹੀਂ ਹੁੰਦਾ, ਜਾਓ।
ਇਸ ਦੇ ਇਨਸਾਈਡ ਤੋਂ ਵੀਡੀਓ ਬਣਾਉਣਾ ਅਲਾਓ ਨਹੀਂ ਸੀਗਾ। ਆਪਾਂ ਜਿੰਨੀ ਵੀਡੀਓ ਬਣਾਈ ਆ, ਜਿੱਥੋਂ ਤੱਕ ਵੀਡੀਓ ਬਣਾਈ ਜਾ ਸਕਦੀ ਸੀ, ਤੁਸੀਂ ਉਸ ਨੂੰ ਇੰਜੋਏ ਕਰੋ। ਮਿਲਦੇ ਹਾਂ ਵੀਡੀਓ ਦੇ ਅੰਤ ਦੇ ਵਿੱਚ।
ਕਹਿੰਦਾ ਜਾ ਤੂੰ ਦੱਸ ਦਿਆਂ ਘੁਮਾ ਦੀ।
ਪ੍ਰਾਰਥਨਾ ਮੰਗ ਲੈ ਜਿਹੜੀ ਮੰਗਣੀ ਆ। ਵਿਆਹ ਮੰਗ ਸਕਦਾ ਤੂੰ ਆਪਦਾ।
तो मगर लेट नहीं लगाना।
ਲੇਟ ਨਹੀਂ ਲਗਾਉਂਗਾ।
हाँ।
ਆ ਜਾਓ ਬਾਈ। ਵਾਓ ਯਾਰ।
हाँ साहब।
ਪੰਜਾਬ।
ਮੋਬਾਈਲ ਸੀ, ਮੋਬਾਈਲ ਸੀ।
ਯਾਰ, ਆਪਾਂ ਕਹਿੰਦੇ ਨੇ ਨਾ ਵੀ ਇੱਥੇ ਆਪਣਾ ਜੀ ਨਾ ਬੋਰ ਹੋ ਗਏ ਜਾਂ ਇਹਨਾਂ ਦੀ ਜ਼ਿੰਦਗੀ ਇਹ ਵੀ ਬੰਦੇ ਇੱਕ ਰੱਬ ਉਹੀ ਹੈ ਬਸ।
ਮਾੜਾ ਕਰੋ ਯਾਰ ਇਹਨਾਂ ਨੂੰ, ਠੀਕ ਹੈ। ਚਲੋ ਉੱਪਰ ਚਲੋ ਜੱਗੀ।
ਹਾਂ ਮਾਰੇ।
ਮੈਂ ਵੀ ਜਾਊਂਗਾ।
ਮੈਂ ਉਮੀਦ ਕਰਦਾ ਹਾਂ ਕਿ ਇਹਨਾਂ ਸਾਰੀਆਂ ਵੀਡੀਓਜ਼ ਨੂੰ ਵੇਖ ਕੇ ਤੁਹਾਡਾ ਵੀ ਦਿਲ ਕਰਦਾ ਹੋਣਾ ਕਿ ਤੁਸੀਂ ਇਹਨਾਂ ਸਾਰੀਆਂ ਥਾਵਾਂ ਨੂੰ ਖੁਦ ਜਾ ਕੇ ਵਿਜ਼ਿਟ ਕਰੋ, ਕਿਉਂਕਿ ਕੈਮਰਾ ਸਾਨੂੰ ਸਾਡੀਆਂ ਅੱਖਾਂ ਜਿੰਨਾ ਸੋਹਣਾ ਨਹੀਂ ਦਿਖਾ ਸਕਦਾ। ਅਤੇ ਪਰ ਫਿਰ ਵੀ ਆਪਣੀ ਇੱਕ ਕੋਸ਼ਿਸ਼ ਹੈ ਕਿ ਆਪਾਂ ਜਿੰਨਾ ਕੁਝ ਆਪਾਂ ਨੇ ਵੇਖਿਆ ਗਾ, ਉਸ ਨੂੰ ਕੈਪਚਰ ਕੀਤਾ ਗਾ, ਉਹ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਅਤੇ ਮੈਂ ਉਮੀਦ ਕਰਦਾ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।
हाँ जी।
और ये गोम्पा जो है वो सत्रहवीं शताब्दी में बने हुए हैं। ये अभी ये ngari Rinpoche के अंडर है। ये गोम्पा का फाउंडर है ngari Rinpoche, जो प्रेजेंटली अभी दलाई लामा का छोटा भाई है, धर्मशाला में रहता है, तेंजिन चोग्याल जो बनाया था ना वो एट रिकग्निशन ऑफ ngari Rinpoche, उनका नाम है गेलेक येशे टाकपा। ये सत्रहवीं शताब्दी बस यही है।
बहुत सुकून वाली जगह है।
हाँ, thank you जी, चलते हैं।
ਦਲਾਈ ਲਾਮਾ ਦੀ ਉਪਾਧੀ ਹੁੰਦੀ ਆ ਉਹ।
ਹਾਂ।
ਤੇ ਹੁਣ ਉਹ ਕਹਿੰਦੇ ਵੀ ਇਹਨਾਂ ਦਾ ਭਾਈ ਆ ਜਿਹੜਾ, ਉਹ ਪਤਾ ਨੀ ਕਿੱਥੇ ਹਨਾ, ਹਾਂ, ਉੱਥੇ ਰਹਿੰਦਾ।
ਧਰਮਸ਼ਾਲਾ।
ਠੰਡ ਚੜੀ।
ਠੰਡ ਹੈਗੀ ਹੈ ਇੱਥੇ।